ਬਾਹਰ ਬੈਠੇ ਹੈਗੇ, ਉਹ ਆਪਣੇ ਆਪ ਨੂੰ ਮਹਿਫੂਜ਼ ਨਾ ਸਮਝਣ। ਉਹਨਾਂ ਨੂੰ ਲਾਅ ਨੂੰ ਫੇਸ ਕਰਨਾ ਪਏਗਾ। ਉਹਨਾਂ ਦੇ ਜਿਹੜੇ ਇੱਥੇ ਜਿਹੜੇ ਗੁਰਗੇ ਹੈਗੇ, ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ। ਕੋਈ ਵੀ ਜਿਸ ਦੀ ਇਨਵੋਲਵਮੈਂਟ ਛੋਟੀ ਵੀ ਹੋਵੇ ਤੇ ਵੱਡੀ ਵੀ ਹੋਵੇ, ਉਸ ਨੂੰ ਐਸ ਪਰ ਲਾਅ ਡੀਲ ਕੀਤਾ ਜਾਊਗਾ। ਮੈਂ ਇਸ ਮੌਕੇ ਤੇ ਮੈਂ ਅਪੀਲ ਵੀ ਕਰਨਾ ਚਾਹਾਂਗਾ, ਜਿਹੜਾ ਯੂਥ ਮਿਸਗਾਈਡਡ ਹੈਗਾ, ਜੇ ਉਹ ਮੇਨ ਸਟ੍ਰੀਮ 'ਚ ਆਉਣਾ ਚਾਹੁੰਦਾ ਹੈਗਾ, ਉਹ ਮੇਨ ਸਟ੍ਰੀਮ 'ਚ ਆ ਜਾਣ। ਉਹਨਾਂ ਨਾਲ ਸਿੰਪੈਥੈਟਿਕ ਲੀਨੀਐਂਟ ਟ੍ਰੀਟਮੈਂਟ ਕੀਤਾ ਜਾਊਗਾ, ਬਟ ਅੱਜ ਤੋਂ ਬਾਅਦ ਜਿਹੜਾ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਉਸ ਦੇ ਖਿਲਾਫ ਐਪਰੋਪ੍ਰੀਏਟ ਲੀਗਲ ਐਕਸ਼ਨ ਹੋਊਗਾ। ਕ੍ਰਿਮੀਨਲ ਫਾਈਨੈਂਸਿੰਗ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਕ੍ਰੈਕਡਾਊਨ ਕਰ ਕਰਨ ਜਾ ਰਹੇ ਹੈਗੇ। ਜਿਵੇਂ ਅਸੀਂ ਅਠਾਹਠ ਐਫ ਦੇ ਅੰਡਰ ਅਸੀਂ ਅ, ਜਿਹੜੇ ਡਰੱਗ ਟ੍ਰੈਫਿਕਰਸ ਦੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕਰਾਈ, ਜਿਹੜੀ ਉਹਨਾਂ ਦੀ drug drug related funding freeze ਕਰਾਈ, ਉਹਦਾ ਇੱਕ ਸੌ ਸੱਤ ਬੀਐਨਐਸ ਦੇ ਅੰਡਰ ਪ੍ਰੋਵੀਜ਼ਨ ਹੈਗਾ ਜਿਹੜੀ attachment of proceeds of crime. So in a big way, proceeds of crime, uh, any fin- funds involved in a criminal enterprise will be seized. ਜਿਹੜੇ ਕੋਈ ਐਸੈਟਸ ਹੈਗੇ ਜਾਂ ਕੋਈ ਬਿਜ਼ਨੈਸਸ ਹੈਗੇ, ਜੇ ਦੋਵੇਂ ਸਾਈਡਾਂ ਤੋਂ ਫੰਡਿੰਗ ਆਫ ਕ੍ਰਾਈਮ, ਉਸ ਨੂੰ ਵੀ ਅਸੀਂ ਟਰੈਕ ਕਰਾਂਗੇ ਤੇ ਸੀਜ਼ ਕਰਾਂਗੇ, ਅਟੈਚ ਕਰਾਂਗੇ, ਤੇ laundering of proceeds of crime, both the things ਜਿਹੜੀਆਂ ਉਹ- ਉਸ ਤੇ ਕਾਰਵਾਈ ਹੋਊਗੀ। ਇਲੀਗਲ ਟਰੈਵਲ ਏਜੰਟਸ ਜਿਹੜੇ ਹੈਗੇ, ਉਹ ਸਾਡੇ ਅਸੀਂ ਆਮ ਤੌਰ ਤੇ ਦੇਖਿਆ ਹੈਗਾ ਕਿ ਜਿਹੜਾ ਕੁਝ ਸਿਸਟਮਿਕ ਲੂਪ ਹੋਲਸ ਦਾ ਫਾਇਦਾ ਉਠਾ ਕੇ ਕਾਫੀ ਨੰਬਰਸ ਦੇ ਵਿੱਚ ਗੈਂਗਸਟਰਸ ਬਾਹਰ ਨਿਕਲ ਜਾਂਦੇ ਆ ਇਹ ਦੂਜੀ ਸਟੇਟਾਂ ਤੋਂ, ਚੂੰਕਿ ਇੱਕ ਸੈਂਟਰਲਾਈਜ਼ਡ ਪਾਸਪੋਰਟ ਸਿਸਟਮ ਲਿੰਕਡ ਨਹੀਂ ਹੈਗਾ। ਸੋ ਇਹ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਟਰੈਵਲ ਏਜੰਟਸ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਅ, ਅ, ਜਿਹੜਾ ਇੱਕ ਮੇਜਰ ਕ੍ਰੈਕਡਾਊਨ ਇਸ ਆਪਰੇਸ਼ਨ ਦੇ ਵਿੱਚ ਪਲਾਨ ਕੀਤਾ ਗਿਆ ਹੈਗਾ। ਅਸੀਂ ਇੱਕ Overseas Fugitive Tracking and Extradition Cell ਅੱਜ ਤੋਂ ਐਸਟੈਬਲਿਸ਼ ਕਰ ਰਹੇ ਹਾਂ। ਇਹਦਾ ਨਾਮ ਅਸੀਂ ਆਫਟੈਕ ਰੱਖ ਰਹੇ ਹੈਗੇ, O F T E C। ਇਹ ਸਾਡੇ ਆਈਜੀ ਕਾਊਂਟਰ ਇੰਟੈਲੀਜੈਂਸ ਆਸ਼ੀਸ਼ ਚੌਧਰੀ ਜੀ, ਜੋ ਐਨਆਈਏ ਚ ਜਿਨ੍ਹਾਂ ਨੇ ਸੱਤ ਸਾਲ ਡੈਪੂਟੇਸ਼ਨ ਕਰਕੇ ਹੁਣੇ ਵਾਪਸ ਆਏ ਹੈਗੇ, ਉਹ ਇਸ ਸੈੱਲ ਦੇ ਇੰਚਾਰਜ ਹੋਣਗੇ। ਇਸ ਦੇ ਵਿੱਚ ਜਿਹੜੀ ਸਾਡੇ ਡਿਫਰੈਂਟ ਵਰਟੀਕਲਸ ਹੈਗੇ, ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾ ਰਿਹਾ ਹੈਗਾ। ਇਹ ਕਾਊਂਟਰ ਇੰਟੈਲੀਜੈਂਸ ਦੇ ਆਈਜੀ ਸਾਹਿਬ ਇੰਚਾਰਜ ਹੋਣਗੇ। ਡੀਆਈਜੀ ਗੁਰਮੀਤ ਚੌਹਾਨ ਜੀ, ਜਿਹੜੇ ਏਜੀਟੀਐਫ ਦੇ ਡੀਆਈਜੀ ਹੈਗੇ, ਉਹ ਇਸ ਸੈੱਲ ਦੇ ਮੈਂਬਰ ਹੋਣਗੇ। ਆਪਣੇ ਡੀਆਈਜੀ ਅਖਿਲ ਚੌਧਰੀ, ਏਐਨਟੀਐਫ ਦੇ ਡੀਆਈਜੀ, ਉਹ ਇਸ ਦੇ ਮੈਂਬਰ ਹੋਣਗੇ ਤੇ ਏਆਈਜੀ ਬੀਓਆਈ ਕਮਲਦੀਪ ਸਿੰਘ ਇਸ ਦੇ ਮੈਂਬਰ ਹੋਣਗੇ। ਇਸ ਦੇ ਵਿੱਚ ਅ, ਬੜੇ ਬੜੇ ਮੈਟੀਕੂਲਸ ਤਰੀਕੇ ਨਾਲ ਇਹਨਾਂ ਦੀ ਡਿਫਰੈਂਟ ਡੈਸਕਾਂ, ਡਰਾਫਟਿੰਗ ਡੈਸਕ ਜਿਹੜੀ ਪ੍ਰਪੋਜ਼ਲਾਂ ਬਣਾਉਣਗੀ, ਇੰਟਰਪੋਲ ਨੋਟਿਸਸ, ਐਕਸਟ੍ਰੈਡੀਸ਼ਨ ਨੋਟਿਸਸ, ਜਿਹੜੀ M LAT request request letter rogatories, legal support desk ਤੇ ਕੋਆਰਡੀਨੇਸ਼ਨ ਡੈਸਕ, ਇਹ ਤਿੰਨ ਪਾਰਟ ਦੇ ਵਿੱਚ ਇਹਨਾਂ ਦਾ ਕੰਮ ਜਿਹੜਾ ਵੰਡਿਆ ਜਾਊਗਾ ਤੇ ਇਸ ਤੇ ਕੰਮ ਕਰਨਗੇ। ਇਹਨਾਂ ਨੂੰ ਜਿਹੜਾ ਟਾਰਗੇਟ ਅਸੀਂ ਦਿੱਤਾ ਹੈਗਾ, it's a very time bound specific target ਕਿ ਇਹ ਜਿਹੜੇ ਸੱਠ ਬੰਦੇ ਬਾਹਰ ਬੈਠੇ ਹੈ, ਇਹਨਾਂ ਦੇ ਵਿੱਚੋਂ ਤੇਈ ਦੇ ਆਲਰੇਡੀ ਜਾਂ ਆਰਸੀਐਨ ਇਸ਼ੂ ਹੋ ਗਏ ਹੈਗੇ ਜਾਂ they are in the process of being issued। ਜਿਹੜੇ ਬਾਕੀ ਸੈਂਤੀ ਰਹਿੰਦੇ ਹੈਗੇ, ਇਨ ਦਾ ਨੈਕਸਟ ਥ੍ਰੀ ਮੰਥਸ ਅਸੀਂ ਇਹਨਾਂ ਸਾਰਿਆਂ ਦੇ ਰੈੱਡ ਨੋਟਿਸਸ ਇਸ਼ੂ ਕਰਾਂਗੇ ਤੇ ਉਹਨਾਂ ਨੂੰ ਵਾਪਸ ਇੰਡੀਆ ਲਿਆਉਣ ਦੀ ਜਿਹੜੀ ਹੈਗੀ ਅ, ਅਸੀਂ ਉਪਰਾਲੇ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਗੈਂਗਸਟਰ ਸਾਊਥ ਈਸਟ ਏਸ਼ੀਆ ਦੇ ਵਿੱਚ, ਮਿਡਲ ਈਸਟ ਦੇ ਵਿੱਚ ਬੈਠੇ ਹੈਗੇ, ਜਿਹੜੇ ਫੇਕ ਪਾਸਪੋਰਟਸ ਤੇ ਗਏ ਹੈਗੇ, ਜਿਹੜੇ ਇੰਡੀਅਨ ਸਿਟੀਜ਼ਨਸ ਹੈ, ਉਹਨਾਂ ਨੂੰ ਆਈਡੈਂਟੀਫਾਈ ਕਰਕੇ, ਮੈਪ ਕਰਕੇ ਉਹਨਾਂ ਨੂੰ ਡਿਪੋਰਟ ਕਰਾਇਆ ਜਾਊਗਾ। ਸੋ ਇਸ ਸੈੱਲ ਜਿਹੜਾ ਹੈਗਾ ਇਸ ਫਰੰਟ ਤੇ ਕੰਮ ਕਰੂਗਾ ਜੰਗੀ ਪੱਧਰ ਦੇ ਵਿੱਚ। ਸਟੇਟ ਗਵਰਨਮੈਂਟ ਨੇ ਸਾਡੀ ਇੱਕ ਰਿਵਾਰਡ ਪਾਲਿਸੀ ਜਿਹੜੀ ਹੈਗੀ ਉਹ ਅਪਰੂਵ ਕੀਤੀ ਹੈਗੀ, ਜਿਸ ਦੇ ਵਿੱਚ ਸਾਨੂੰ ਦਸ ਕਰੋੜ for both N D P S Act and for any information leading to arrest or a clue about a wanted criminal, ਉਸ ਦੇ ਵਿੱਚ ਅਸੀਂ ਰਿਵਾਰਡਸ ਜਿਹੜਾ ਹੈਗਾ ਲੋਕਾਂ ਨੂੰ ਦਾਂਗੇ ਜਾਂ ਪੁਲਿਸ ਅਫਸਰਾਂ ਨੂੰ ਦਾਂਗੇ। ਇਸ ਦੇ ਵਿੱਚ ਅਸੀਂ ਰਿਵਾਰਡ ਲਿਮਿਟਸ ਰੱਖੀ ਹੈਗੀ ਕਿ ਜਿਹੜੇ S S Ps will be authorized to give rewards up to one lakh, ਡੇਢ ਲੱਖ ਤੱਕ ਜਿਹੜੇ ਕਮਿਸ਼ਨਰ ਆਫ ਪੁਲਿਸ ਤੇ ਡੀਆਈਜੀ ਰੇਂਜਸ ਉਹ ਰਿਵਾਰਡਸ ਦੇਣਗੇ, ਦੋ ਲੱਖ ਤੱਕ ਜਿਹੜੇ ਵਿੰਗਸ ਦੇ ਹੈੱਡ ਹੈਗੇ, ਏਡੀਜੀਪੀ ਜਾਂ ਸਪੈਸ਼ਲ ਡੀਜੀਪੀ, ਉਹ ਰਿਵਾਰਡਸ ਦੇਣ ਦੇ ਕੰਪੀਟੈਂਟ ਹੋਣਗੇ ਤੇ ਦੋ ਲੱਖ ਤੋਂ ਉੱਪਰ D G P will sanction the reward। ਇਸ ਦੇ ਨਾਲ ਹੀ ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ ਕਿ ਉਹ ਪਾਲਿਸੀ ਸਾਡੀ ਅਪਰੂਵ ਹੋ ਗਈ ਹੈ ਰੈਟਰੋਸਪੈਕਟਿਵ, ਕਿ ਇੱਕ ਸੈਪਟੈਂਬਰ ਦੋ ਹਜ਼ਾਰ ਚੌਵੀ ਔਨਵਰਡਸ ਜਿਹੜੇ ਵੀ ਸਾਡੇ ਕਮਰਸ਼ੀਅਲ ਸੀਜ਼ਰਸ ਹੋਏ ਹੈ ਡਰੱਗਸ ਦੇ ਵਿੱਚ, ਉਸ ਦੇ ਵਿੱਚ ਸੱਠ ਹਜ਼ਾਰ ਕੇਜੀ ਪਰ ਜਿਹੜਾ ਸੱਠ ਹਜ਼ਾਰ ਰੁਪਏ ਪਰ ਕੇਜੀ ਆਫ ਸੀਜ਼ਰ the reward ਰੱਖਿਆ ਹੈਗਾ। ਪਰ ਕਨਵਿਕਸ਼ਨ ਚਾਲੀ ਹਜ਼ਾਰ ਰਿਵਾਰਡ ਆਈਓ ਨੂੰ ਦਿੱਤਾ ਜਾਊਗਾ ਜੇ ਜਿੱਥੇ ਇੱਕ ਕਨਵਿਕਸ਼ਨ ਜਿੱਥੇ ਹੁੰਦੀ ਐਨਡੀਪੀਐਸ ਐਕਟ ਦੀ, ਤੇ each case of property freezing ਵੀਹ ਹਜ਼ਾਰ ਦਾ ਰਿਵਾਰਡ ਉਹ ਆਈਓ ਨੂੰ ਮਿਲੂਗਾ ਤੇ ਪੰਜਾਹ ਹਜ਼ਾਰ ਪਰ ਪਿਟ ਐਨਡੀਪੀਐਸ ਜਿਹੜੇ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਜਿਹੜੇ ਪ੍ਰਪੋਜ਼ਲ ਜਿਹੜੇ ਬਣਾਉਣਗੇ। ਅੱਜ ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਲਾਂਚ ਕਰ ਰਹੇ ਹੈਗੇ, ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ, ਈਜ਼ੀ ਨੰਬਰ ਰੱਖਿਆ ਹੈਗਾ। ਤੇ ਇਸ ਤੇ ਅ, ਮੈਂ ਲੋਕਾਂ ਨੂੰ ਅਪੂ- ਅਪੀਲ ਕਰਾਂਗਾ, ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ ਐਂਟੀ ਗੈਂਗਸਟਰ ਹੈਲਪਲਾਈਨ, ਇਸ ਤੇ ਕੋਈ ਵੀ ਇਨਫੋਰਮੇਸ਼ਨ ਜੇ ਗੈਂਗਸਟਰਾਂ ਬਾਰੇ ਹੁੰਦੀ ਹੈ ਉਹ ਦਿੱਤੀ ਜਾਵੇ। ਇਹ ਰਾਉਂਡ ਦਾ ਕਲੌਕ ਚੌਵੀ ਸੱਤ ਇਹ ਹੈਲਪਲਾਈਨ ਮੈਨ ਕੀਤੀ ਜਾਊਗੀ ਤੇ ਇਨਫੋਰਮ ਇਨਫੋਰਮੈਂਟ ਦੀ ਆਇਡੈਂਟੀਟੀ ਸੀਕ੍ਰੀਟ ਰੱਖੀ ਜਾਊਗੀ ਤੇ ਇਸ ਤੇ ਕਾਰਵਾਈ ਹੋਊਗੀ। ਇਹ ਹੈਲਪਲਾਈਨ ਏਜੀਟੀਐਫ ਦੇ ਹੈੱਡਕੁਆਰਟਰਸ ਦੇ ਵਿੱਚ ਫੰਕਸ਼ਨ ਕਰੂਗੀ। ਪ੍ਰੀਵੈਂਸ਼ਨ ਜਿਹੜੇ ਸਾਡੇ ਪੁਲਿਸ ਆਫੀਸਰਸ ਨੇ।